ਆਹ ਜਿਹੜਾ ਤੁਸੀਂ ਬੂਟਾ ਦੇਖ ਰਹੇ ਹੋ, ਇਹ ਹੈਗਾ ਜੀ ਬਦਾਮਾਂ ਦਾ। ਬਦਾਮਾਂ ਦੇ ਬੂਟੇ ਦੀ ਕਟਾਈ ਹੈ ਜਿਹੜੀ, ਉਹ ਹੋਊਗੀ ਦਸੰਬਰ ਦੇ ਅੰਤ ਦੇ ਵਿੱਚ ਜਾਂ ਫਿਰ ਜਨਵਰੀ ਦੇ ਸ਼ੁਰੂ ਦੇ ਵਿੱਚ। ਬੇਮੌਸਮੇ ਫੁੱਲ ਕੁਛ ਬੂਟਿਆਂ ਨੇ ਜ਼ਰੂਰ ਚੱਕੇ ਸੀਗੇ, ਪਰ ਹੁਣ ਜਿਹੜਾ ਮੌਸਮ ਦੇ ਵਿੱਚ ਗਿਰਾਵਟ ਆ ਚੁੱਕੀ ਹੈਗੀ, ਹੁਣ ਉਹ ਫੁੱਲ ਜਿਹੜੇ ਝੜ ਜਾਣਗੇ ਤੇ ਪੱਤੇ ਵੀ ਲਗਭਗ ਜਿਹੜੇ ਸਾਰੇ ਝੜ ਜਾਣਗੇ। ਜਿਵੇਂ ਤੁਸੀਂ ਨਵੇਂ ਪੁਰਾਣੇ ਪੱਤੇ ਸਾਰੇ ਦੇਖ ਰਹੇ ਹੋ, ਇਹਨਾਂ ਨੇ ਸਿਰਫ ਡੰਡੀਆਂ ਰਹਿ ਜਾਣੀਆਂ ਨੇਗੀਆਂ। ਇੱਥੋਂ ਤਾਂ ਜਿਹੜੇ ਪੱਤੇ ਲਗਭਗ ਝੜ ਹੀ ਚੁੱਕੇ ਹੈਗੇ ਤੇ ਬਡਜ਼ ਬਣੀਆਂ ਹੋਈਆਂ ਨੇਗੀਆਂ। ਕਟਾਈ ਕਿਸ ਤਰ੍ਹਾਂ ਕੀਤੀ ਜਾਣੀ ਆ, ਉਹ ਮੌਕੇ ਤੇ ਆਪਾਂ ਤੁਹਾਨੂੰ ਦੱਸਾਂਗੇ। ਵੈਸੇ ਮੋਟਾ ਮੋਟਾ ਹਿਸਾਬ ਦੱਸ ਦਈਏ ਵੀ ਜਿਹੜੀਆਂ ਟਾਹਣੀਆਂ ਦੇ ਉੱਪਰ ਬਡਜ਼ ਨਹੀਂ ਬਣੀਆਂ ਹੁੰਦੀਆਂ, ਬਡਜ਼ ਕੀ ਚੀਜ਼ ਹੈ, ਜਿਵੇਂ ਆਹ ਗੰਢਾਂ ਗੀਆਂ, ਆਹਾ ਜੀ, ਇਹ ਘੱਟ ਬਣੀਆਂ ਹੁੰਦੀਆਂ ਨੇ, ਉਹ ਟਾਹਣੀਆਂ ਤੁਸੀਂ ਕੱਟਣੀਆਂ ਨੇ। ਆਹ ਟਾਹਣੀ ਸਾਰੀ ਆਪਾਂ ਰੱਖ ਸਕਦੇ ਆਂਗੇ ਕਟਾਈ ਦੇ ਦੌਰਾਨ, ਪਰ ਜਿਹੜੀ ਨਵੀਂ ਗਰੋਥ ਆ ਜਿਹਦੇ ਉੱਪਰ ਹਲਕੀਆਂ ਉਹ ਬਣੀਆਂ ਨੇ, ਗੰਢਾਂ ਬਣੀਆਂ ਨੇ, ਜਿਵੇਂ ਆਹ ਦੇਖ ਰਹੇ ਹੋ ਤੁਸੀਂ, ਇਹ ਜਿਹੜੀਆਂ ਕੱਟੀਆਂ ਜਾਣਗੀਆਂ। ਉੱਪਰੋਂ ਵੀ ਇਸੇ ਤਰ੍ਹਾਂ ਹੀ ਹਾਈਟ ਜਿਹੜੀ ਕੰਟਰੋਲ ਕਰ ਦਿੱਤੀ ਜਾਊਗੀ। ਬਾਕੀ ਕਟਾਈ ਦੇ ਸਮੇਂ ਦੇ ਦੌਰਾਨ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।